9 ਕਿਲੋ 68 ਗ੍ਰਾਮ ਹਿਰੋਇਨ ਫੜੀ ਗਈ ਹੈ ਜਿਹੜੀ ਕਿ ਸਾਰੀ ਅਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਪੁਸ਼ ਕੀਤੀ ਜਾਂਦੀ ਹੈ ਥਰੂ ਡਰੋਨਸ ਔਰ ਇਹਦੇ ਚ 4 ਮੁਲਜ਼ਮ ਜਿਹੜੇ ਮੇਲਸ ਉਹ ਫੜੇ ਗਏ ਆ ਔਰ ਇਹ ਚ ਬੜਾ ਇੰਟਰਸਟਿੰਗ ਗੱਲ ਹੈ ਕਿ ਦੋ ਜਿਹੜਾ ਇੱਕ ਟੋਟਲੀ ਨੈਟਵਰਕ ਯਾ ਕਾਰਟਲ ਸਮਝ ਲਓ ਉਹ ਲੇਡੀਜ਼ ਆਪਰੇਟਡ ਹੀ ਆ ਦੋ ਲੇਡੀਜ਼ ਫੜੀਆਂ ਗਈਆਂ ਜਿਨ੍ਹਾਂ ਚੋਂ ਇੱਕ ਪ੍ਰਾਇਮਰੀ ਸਕੂਲ ਟੀਚਰ ਵੀ ਆ ਔਰ ਦੂਸਰਾ ਇਹਦੇ ਚ ਇੰਪੋਰਟੈਂਟ ਗੱਲ ਹੈ ਕਿ ਇਹ ਹੈਪੀ ਜਰਟਿਕ ਬੜਾ ਨਟੋਰੀਅਸ ਗੈਂਗਸਟਰ ਉਬਲਿਕਸ ਸਮਗਲਰ ਹੈ ਜਿਹੜਾ ਲਾ ਗੁਰੂ ਏਰੀਆ ਦਾ ਜਿਹੜਾ ਕਿ ਫਰਾਰ ਹੈ ਔਰ ਬਾਹਰ ਫੋਰਨ ਬੇਸਡ ਹੈ ਇਸ ਵੇਲੇ ਉਹ ਇਹ ਰੈਕਟ ਰਨ ਕਰ ਰਿਹਾ ਸੀ ਥਰੂ ਪਾਕਪੇਸ ਸਮਗਲਰਸ ਇਹਨਾਂ ਦੋਨੋਂ ਨੈਟਵਰਕਸ ਦੇ ਵਿੱਚ ਜਿਹੜਾ ਕਾਮਨ ਪੁਆਇੰਟ ਹੈ ਉਹ ਪਾਕਿਸਤਾਨ ਸਮਗਲਰ ਸੀ ਔਰ ਮੈਂ ਇਹਦੇ ਚ ਸਭ ਤੋਂ ਅੱਛੀ ਗੱਲ ਇਹ ਦੱਸਣਾ ਚਾਹੁੰਨਾ ਕਿ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਸਾਡੀ ਪੁਲਿਸ ਜਿਹੜੀ ਛਾਟਾ ਪੁਲਿਸ ਐਸਐਚਓ ਵਿਨੋਦ ਕੁਮਾਰ ਤੇ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰਸ ਨੇ ਸ਼ਿਵਦਰਸ਼ਨ ਜੀ ਔਰ ਹਰਪਾਲ ਜੀ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਔਰ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਅੱਛੀ ਗੱਲ ਅਮੰਦਾ ਇੱਕ ਐਗਜ਼ੈਂਪਲ ਸੈੱਟ ਕੀਤੀ ਹੈ ਕਿ ਜਿਹਦੇ ਵਿੱਚ ਸਭ ਤੋਂ ਪਹਿਲਾਂ ਹਣੀ ਇੱਕ ਅਕਿਊਜ਼ ਫੜਿਆ ਜਾਂਦਾ 20 ਗ੍ਰਾਮ ਹਿਰੋਇਨ ਉਹਨੂੰ ਬਹੁਤ ਪ੍ਰੋਫੈਸ਼ਨਲੀ ਬੈਕਵਰਡ ਲਿੰਕੇਜਸ ਜਾਂਦੇ ਹੋਏ ਅਗੇ ਪਰਮਜੀਤ ਪਾਰਸ ਫੜਿਆ ਜਾਂਦਾ ਉਹਦੇ ਤੋਂ 5 ਕਿਲੋ ਕੁਸ਼ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ ਉਸ ਤੋਂ ਬਾਅਦ ਹਰਵਿੰਦਾ ਹਿੰਦਾ ਹਣੀ ਜਿਹੜਾ ਪਹਿਲਾਂ ਫੜਿਆ ਗਿਆ ਸੀ ਉਹਦੀ ਪੁੱਛਗਿੱਛ ਨਾਮਜ਼ਦ ਹੋਇਆ ਤੇ ਗੁਰਪ੍ਰੀਤ ਨਾਮਜ਼ਦ ਹੋਇਆ ਜਿਹੜਾ ਪਰਮਦੀਪ ਜਿੱਤ ਤੋਂ 5 ਕਿਲੋ ਫੜੀ ਗਈ ਹੈ ਗੁਰਪ੍ਰੀਤ ਦੀ ਪੁੱਛਗਿੱਛ ਤੋਂ ਔਰ ਗੁਰਪ੍ਰੀਤ ਦੀ ਇਨਵੈਸਟੀਗੇਸ਼ਨ ਟੈਰੋਗੇਸ਼ਨ ਤੋਂ ਉਹਦੇ ਕੋਲੋਂ 3 ਕਿਜੀ ਹਿਰੋਇਨ ਹੋਰ ਰਿਕਵਰ ਕੀਤੀ ਗਈ ਕਿਉਂਕਿ ਜਿਹੜਾ ਗੁਰਪ੍ਰੀਤ ਹੀ ਮੇਨ ਬੰਦਾ ਸੀ ਜਿਹੜਾ ਹੈਪੀ ਜੱਟ ਦੇ ਬਿਹਾਫ ਤੇ ਕਨਸਾਈਨਮੈਂਟਸ ਰਿਸੀਵ ਕਰਦਾ ਸੀ ਔਰ ਅਕ੍ਰੋਸ ਦਾ ਬਾਰਡਰ ਸਾਰੀਆਂ ਜਿਹੜੇ ਉਹਨਾਂ ਦੇ ਨੈਟਵਰਕ ਹੈ ਉਹਨਾਂ ਨੂੰ ਆਪਰੇਟ ਕਰ ਰਿਆ ਸੀਗਾ ਇਹਦੇ ਚ ਜਿਹੜੀ ਹੋਰ ਇੱਕ ਇੰਪੋਰਟੈਂਟ ਗੱਲ ਹੈ ਕਿ ਜਿਹੜਾ ਪਰਮਦੀਪ ਤੇ ਗੁਰਪ੍ਰੀਤ ਹੈ ਇਹ ਜਿਹੜੀਆਂ ਰਿਸੀਵ ਕਰਦੇ ਸੀ ਕਨਸਾਈਨਮੈਂਟ ਇਹਨਾਂ ਨੇ ਬਹੁਤ ਲੈਂਡਮਾਰਕ ਜਿਹੜੇ ਉਹ ਐਸਟੈਬਲਿਸ਼ ਕੀਤੇ ਹੋਏ ਸੀ ਕਿ ਕਿੱਥੇ ਡਿਲੀਵਰੀ ਦੇਣੀ ਹੈ ਜਿਵੇਂ ਕੋਈ ਖੰਭਾ ਹੈਗਾ ਬਿਲਬੋਰਡ ਹੈ ਕੋਈ ਕਾਰਬੇਜ ਦਾ ਢੇਰ ਹੈ ਜਾਂ ਕਾਰਬੇਜ ਦਾ ਡੰਪ ਹੈ ਕਿਥੇ ਜਾਂ ਪਾਈਲਸ ਪਈਆਂ ਸਾਈਨੇਜ ਬੋਰਡ ਹੈ ਕੋਈ ਤੇ ਪਰ ਪਤਾ ਲੱਗੇ ਵੀ ਇੱਥੋਂ ਆਹ ਸਾਈਨੇਜ ਬੋਰਡ ਲੱਗਿਆ ਫਲਾਨੀ ਕਲੋਨੀ ਦਾ ਜਾਂ ਫਲਾਨੇ ਰਸਤੇ ਨੂੰ ਜਾ ਰਿਹਾ ਸੜਕ ਦੀ ਉਹ ਇਹਨਾਂ ਨੇ ਯੂਜ਼ ਕੀਤੀ ਸੀਗੇ ਉਹ ਜਿਹੜੇ ਇਹਦੇ ਚ ਹਾਪੀ ਜੱਟ ਵਾਲਾ ਮੇਨ ਜਿਹੜਾ ਕਾਟਲ ਹੈਗਾ ਉਹਦੇ ਵਿੱਚ ਹਨੀ ਜਿਹੜਾ ਇਹ ਕਨੂਪੁਰ ਦਾ ਛਾਟੇ ਦਾ ਪਰਮਦੀਪ ਪਾਰਸ ਜੰਡਿਆਲਾ ਗੁਰੂ ਹਰਵਿੰਦਰ ਹਿੰਦਾ ਜੰਡਿਆਲਾ ਗੁਰੂ ਦਾ ਹੀ ਔਰ ਗੁਰਪ੍ਰੀਤ ਗੋਪੀ ਜਿਹੜਾ ਥਾਂ ਦੇ ਪੀਐਸ ਘਰਿੰਡਾ ਅਮਰਸਰ ਰੂਰਲ ਦਾ ਜਿਹੜੀਆਂ ਲੇਡੀਜ਼ ਫੜੀਆਂ ਗਈਆਂ ਜਿਨ੍ਹਾਂ ਤੋਂ 1 ਕੇਜੀ 4 ਗ੍ਰਾਮ ਯੂਰਿਨ ਫੜੀ ਗਈ ਹੈ ਜਸਪੀਰ ਕੌਰ ਮਸ਼ਹਰਾਟਾਲਾ ਸਰਾਇ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ 40 ਸਾਲ ਦੀ ਉਮਰ ਆ ਹਾਊਸ ਵਾਈਫ ਹੈ ਇਹ ਤੋਂ 1/2 ਕਿਜੀ ਦੇ ਉੱਪਰ ਜਿਹੜੀ ਹੈ ਹੀਰੋਇਨ ਬ੍ਰਾਮਦ ਹੋਈ ਕੁਲਵਿੰਦਰ ਕੌਰ ਜਿਹੜੇ ਟੀਚਰ ਹੈ ਗਵਰਨਮੈਂਟ ਪ੍ਰਾਇਮਰੀ ਸਕੂਲ ਚ ਇਹ ਹਵੇਲੀਆਂ ਜਿਹੜਾ ਕਿ ਕਾਫੀ ਨਟੋਰੀਅਸ ਸਾਡਾ ਪੁਰਾਣਾ ਏਰੀਆ ਹੈਗਾ ਸਰਾਏ ਮੰਤਖਾਨ ਦਾ ਉਹਨੂੰ ਬਿਲੋਂਗ ਕਰਦੀ ਹੈ ਇਹ ਤੋਂ ਵੀ ਅੱਧਾ ਕਿਲੋ ਹੀਰੋਇਨ ਬ੍ਰਾਮਦ ਹੋਈ ਸੋ ਮੈਂ ਸਮਝਦਾ ਕਿ ਜਿਹੜਾ ਹੈਪੀ ਜੱਟ ਹੈ ਉਦੇ ਖਿਲਾਫ 25 ਮੁਕਦਮੇ ਦਰਜ ਹੈ ਜੇ ਲਿਸਟ ਆਪਾਂ ਦੇਖੀਏ ਤਾਂ ਉਹਦੇ ਚ ਹੈਵੀ ਰਿਕਵਰੀਜ਼ ਨੇ ਹੀਰੋਇਨ ਦੀਆਂ ਵੀ 4.2 ਕੇਜੀ ਐਨਟੀਐਫ ਮੁਹਾਲੀ ਵੱਲੋਂ ਕਥੂ ਨੰਗਲ ਚ ਥਾਣੇ ਅਮਰਸਰ ਰੂਰਲ ਚ 15 ਕਿਲੋ ਤੋਂ ਉੱਪਰ ਔਰ ਯੂਏਪੀਏ ਵੀ ਲੱਗਿਆ ਹੋਇਆ ਉਹਦੇ ਖਿਲਾਫ ਔਰ ਕਾਫੀ ਸਾਰੇ ਕੇਸਸ ਉਹਦੇ ਖਿਲਾਫ 25 ਹੈਗੇ ਜਿੱਚ ਮਰਡਰ ਅਟੈਂਪਟ ਟੂ ਮਰਡਰ ਆਮਜ਼ਾਕ ਔਰ ਜਿਹੜਾ ਐਕਸਟਰਸ਼ਨ ਇਸ ਤਰ੍ਹਾਂ ਦੇ ਮੁਕਦਮੇ ਹੈਗੇ ਔਰ ਲਾਸਟ ਜਿਹੜਾ ਮੁਕਦਮਾ ਹੈਗਾ ਉਹ ਆਰਮਜ਼ੈਕਟ ਦਾ ਪੀਐਸ ਤਰਸਿੱਕਾ ਅਮਰਸਰ ਰੂਰਲ ਦਾ ਸੋ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਲੋਕ ਬਾਹਰ ਜਾ ਕੇ ਬੈਠੇ ਹੈ ਉਹ ਪਾਕਿਸਤਾਨ ਬੇਸ ਮਗਲਜ਼ ਨਾਲ ਇਨ ਟੱਚ ਹੋ ਜਾਂਦੇ ਹੈ ਫਿਰ ਜਿਹੜੇ ਲੋਕਲ ਆਪਣੇ ਆਪਰੇਟਿਵਸ ਨੇ ਉਹਨਾਂ ਨੂੰ ਤਿਆਰ ਕਰਦੇ ਆ ਪੈਸੇ ਦੇ لالਚ ਨਾਲ ਤੇ ਆਪਣਾ ਜਿਹੜਾ ਨੈਟਵਰਕ ਉਹਨੂੰ ਚਲਾਉਂਦੇ ਆ ਔਰ ਜਿਹੜੀ ਡਰੋਨ ਮੂਵਮੈਂਟ ਹੈਗੀ ਹੈ ਉਹ ਸਾਰੀ ਪਾਕਿਸਤਾਨ ਬੇਸ ਸਮਗਲਰਸ ਦੀ ਨੂੰ ਜਿੱਦਾਂ ਡਾਇਰੈਕਸ਼ਨ ਦਿੱਤੀ ਜਾਂਦੀ ਹੈ ਜਾਂ ਕੋਆਰਡੀਨੇਟਸ ਉਹ ਫੋਰਨ ਬੇਸਡ ਆਂਡਰ ਭੇਜਦੇ ਆ ਉਸ ਤਰ੍ਹਾਂ ਹੁੰਦੀ ਹੈ ਔਰ ਸਭ ਤੋਂ ਜਿਹੜੀ ਮੈਂ ਸਮਝਦਾ ਕਿ ਮਾੜੀ ਗੱਲ ਹੈ ਸੱਚਾਈ ਹੈ ਕਿ ਲੇਡੀਜ਼ ਦਾ ਇੰਨਾ ਇਨਵੋਲਵ ਹੋਣਾ ਔਰ ਉਹ ਵੀ ਇੱਕ ਨੋਬਲ profession ਦੀ ਇੱਕ ਲੇਡੀ ਜਿਹੜੇ ਹਾਲਾਂਕਿ ਉਹਨਾਂ ਦੀ ਏਜ ਵੀ ਉਹਨਾਂ ਦੀ ਕਾਫੀ ਹੈ ਤੇ ਉਹ ਜਿਵੇਂ ਕੁਲਿੰਦਰ ਕੌਰ 54 years ਦੇ ਆ 40 ਸਾਲ ਦੀ ਉਮਰ तकरीबन ਹੈਗੀ ਹੈ ਜਸਵੀਰ ਕੌਰ ਦੀ ਸੋ ਇਹ ਇੱਕ ਮਾੜਾ ਟ੍ਰੈਂਡ ਆਇਆ ਕਿ ਇਸ ਤਰ੍ਹਾਂ ਦੇ ਲੋਕ ਵੀ ਜਿਹੜੇ ਆ ਪੈਸੇ ਦੇ ਲਾਲਚ ਦੇ ਵਿੱਚ ਇਸ ਲਈ ਕੰਮਾਂ ਦੇ ਵਿੱਚ ਸ਼ਾਮਲ ਨੇ ਔਰ ਇਹਦੇ ਚ ਜਿਹੜੇ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਪੈਸ਼ਲੀ ਜਿਹੜੇ ਹੈਪੀ ਚੈਟ ਤੇ ਹੋਰ ਕੰਟੈਕਟਸ ਨੇ ਤੇ ਪਾਕ ਬੇਸ ਸਮਗਲਰ ਜਿਹੜਾ ਕਾਮਨ ਹੈ ਦੋਨਾਂ ਚ ਉਹਦੇ ਵੀ ਲਿੰਕੇਜਸ ਦੇ ਉੱਤੇ ਅਸੀਂ ਕੰਮ ਕਰ ਰਹੇ ਆਂ ਔਰ ਮੈਨੂੰ ਉਮੀਦ ਹੈ ਕਿ ਇਦੇ ਚ ਫਾਈਨੈਂਸ਼ੀਅਲ ਐਂਗਲ ਵੀ ਕੋਈ ਨਾ ਕੋਈ ਸਾਹਮਣੇ ਆਏਗਾ ਜਿਸ ਤੇ ਵਰਕ ਕੀਤਾ ਜਾਏ। ਨਹੀਂ ਇਹਨਾਂ ਤੇ ਕਿਸੇ ਤੇ ਨਹੀਂ ਆ ਜੀ ਉਹੀ ਇੱਕ ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਬੰਦੇ ਮਤਲਬ ਨਵੇਂ ਹੀ ਸ਼ਾਮਲ ਹੁੰਦੇ ਰਹਿੰਦੇ ਔਰ ਸਪੈਸ਼ਲੀ ਜਿਹੜਾ ਲੇਡੀਜ਼ ਦਾ ਕੰਮ ਹੈ ਉਹ ਬੜਾਈ ਮੰਦ ਭਾਗਾ ਮੈਂ ਸਮਝੂਗਾ। ਕਰਾਂਗੇ ਜੀ ਹੁਣ ਅਸੀਂ ਉਹ ਪਤਾ ਕਰਕੇ ਸਾਰਾ ਇਹ ਤਾਂ ਅਰੈਸਟ ਹੋਏ ਆ। ਡੈਫੀਨਿਟਲੀ ਉਹਨਾਂ ਨੂੰ ਤਾਂ ਇਤਲਾਹ ਜਾਏਗੀ ਜਾਏਗੀ ਕਿਉਂਕਿ ਰੈਸ ਤੋਂ ਬਾਅਦ ਇਤਲਾਹ ਦੇਣੀ ਜ਼ਰੂਰੀ ਵੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਮੇਨ ਸਾਡਾ ਫੋਕਸ ਰਿਹਾ ਡਰੱਗਸ ਦਾ ਤੁਹਾਨੂੰ ਪਤਾ ਹੀ ਹੈ ਕਿ ਕਾਫੀ 200 ਕਿਜੀ ਪਲਸ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲੀ ਮਾਰਚ ਤੋਂ ਬਾਅਦ ਔਰ ਫਾਰਮਾ ਜੋ ਕਿ ਅਸੀਂ ਬਾਹਰ ਜਾ ਕੇ ਦੂਸਰੀਆਂ ਸਟੇਟ ਚ ਉੱਥੋਂ ਵੀ ਫਾਰਮਾ ਦਾ ਗੋਲੀਆਂ ਟੈਬਲੇਟਸ ਓਪੀਓਇਡਸ ਜਿਹੜੇ ਸਾਡੇ ਕੈਪਸੂਲ ਵਗੈਰਾ ਨੇ ਟੀਕੇ ਉਹ ਸਾਰੇ ਅਸੀਂ ਕਾਫੀ ਬਰਾਮਦ ਕੀਤੇ ਆ। ਸੋ ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਜ਼ਰੂਰ ਇਹ ਰਿਕੁਐਸਟ ਕਰਨਾ ਚਾਹੁੰਦਾ ਕਿ ਪੁਲਿਸ ਦਾ ਤੁਸੀਂ ਇਸ ਤਰ੍ਹਾਂ ਹੀ ਸਾਥ ਦਿਓ ਕਿਉਂਕਿ ਤੁਹਾਡੇ ਬਿਨਾ ਸਾਡੀ ਜਿਹੜੀ ਪੁਲਿਸ ਸਿਸਟਮ ਹੈ ਕੋਈ ਕਾਮਯਾਬ ਨਹੀਂ ਹੋ ਸਕਦਾ ਵਰਲਡ-ਓਵਰ ਹੀ ਪਬਲਿਕ ਹੀ ਸਾਡੇ ਕੰਨ ਤੇ ਅੱਖਾਂ ਨੇ। ਔਰ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਮੈਂ ਜ਼ਰੂਰ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਤੋਂ ਕਿ ਆਪਾਂ ਸਾਰੇ ਸਮਾਜ ਵਾਸਤੇ ਆਪਣੇ ਪੰਜਾਬ ਵਾਸਤੇ ਆਪਣੇ ਦੇਸ਼ ਵਾਸਤੇ ਔਰ ਵਿਸ਼ਵ ਵਾਸਤੇ ਇਹਨੂੰ ਡਰਗ ਫ੍ਰੀ ਬਣਾਈਏ ਕਿਉਂਕਿ ਇਹ ਨਾਲ ਫੈਮਿਲੀ ਜਿਹੜੀਆਂ ਇਫੈਕਟ ਹੁੰਦੀਆਂ ਉਹੀ ਸਮਝਦੀਆਂ ਕਿ ਇਹਦਾ ਕਿੰਨਾ ਮਾੜਾ ਇਫੈਕਟ ਹੁੰਦਾ ਹੈ ਥੈਂਕ ਯੂ ਜਿਹੜੀ ਟੀਚਰ ਦਾ ਸਤਿਕਾਰ ਕਰਨਾ ਕਿੰਨਾ ਸਮਝੋ ਕਿ ਹਰ ਵੈਰੀ ਸੈਡ ਐਕਸਟ੍ਰੀਮਲੀ ਸੈਡ ਟੀਚਰ ਬੱਚੇ ਨੂੰ ਸਹੀ ਰਾਹ ਦਿੰਦੀ ਹਾਂ ਹਾਂ ਮਤਲਬ ਮੈਨੂੰ ਤਾਂ ਉਸ ਗੱਲ ਦਾ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਬੜੀ ਮੰਦ ਭਾਗੀ ਚੀਜ਼ ਹੈ ਔਰ ਬੜਾ ਮਨ ਨੂੰ ਠੇਸ ਪਹੁੰਚੀ ਹੈ ਗੱਲ ਸ਼ੇਅਰ ਕਰਦੇ ਹੋਏ ਵੀ ਔਰ ਸੁਣਦੇ ਹੋਏ ਵੀ ਇਹ ਉਹ ਤਾਂ ਅਲੱਗ ਚੱਲ ਹੀ ਰਿਹਾ ਜੀ ਇਹਨਾਂ ਦੇ ਜਿਹੜੇ ਸਾਰੀਆਂ ਚੀਜ਼ਾਂ ਨੇ ਉਸਤੇ ਵਰਕ ਕਰ ਰਹੇ ਆ ਅਸੀਂ ਤੇ ਮੇਨ ਗੱਲ ਇਹੀ ਹੈ ਕਿ ਛੋਟੇ ਮੁਫਾਦ ਪਿੱਛੇ ਛੋਟੇ ਲਾਲਚ ਪਿੱਛੇ ਲੋਕ ਜਿਹੜੇ ਨੌਜਵਾਨਾਂ ਨੂੰ ਔਰ ਆਪਣੇ ਇਵਨ ਜਿਹੜੇ ਆ ਵਿਮਨ ਨੇਂ ਦੀ ਹਾਊਸਸ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ ਹੈ ਲਾਲ ਪੈਸੇ ਦਾ ਹੀ ਹੈ ਜੀ ਇਹਦੇ ਵਿੱਚ ਬੜੀ ਸਿੰਪਲ ਗੱਲ ਹੈ ਕਿ ਕੋਈ ਇੱਕ منی ਟੀਚਰ ਦੀ ਕੋਈ ਮਜਬੂਰੀ ਸੀ ਕਿ ਉਹ ਦੇਖਦੇ ਆ ਜੀ ਕੀ ਉਹਦਾ ਪ੍ਰੋਫਾਈਲਿੰਗ ਕਰਕੇ ਨੇ ਉਹ ਉਹਨਾਂ ਦਾ ਨਹੀਂ ਰੋਲ ਹੈ ਵੀ ਐਵੇਂ ਆਪਾਂ ਗਲਤ ਕਹਿ ਦੀਏ ਅਜੇ ਤੱਕ ਕੋਈ ਗੱਲ ਨਹੀਂ ਆਈ ਠੀਕ ਹੈ ਥੈਂਕ ਯੂ ਜੀ